ਪਹਿਲਾਂ ਤਾਂ ਮੈਂ Ik tara bole ਨਿਊਜ਼ ਚੈਨਲ ਦੇ ਮੇਰੇ ਸਾਰੇ ਹੀ ਸਾਥੀਆਂ ਨੂੰ ਤੇ ਜੋ ਇਸ ਵੀਡੀਓ ਨੂੰ ਦੇਖ ਰਹੇ ਦਰਸ਼ਕਾਂ ਨੂੰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਇੱਥੇ ਸਭ ਪਹੁੰਚਣ ਤੇ। ਤੇ ਮੇਰਾ ਨਾਮ ਹੈ ਦਿਲਬਰ ਖਾਨ ਜੀ। ਮੈਂ ਆਪਣੇ ਡਿਸਟ੍ਰਿਕਟ ਪਟਿਆਲੇ ਦਾ ਜ਼ਿਲ੍ਹਾ ਪ੍ਰਧਾਨ ਹਾਂ ਜੀ, ਮੈਂ ਆਪਣੇ ਮਜਲਿਸ ਅਹਿਰਾਰ ਵੱਲੋਂ। ਅੱਜ ਅਸੀਂ ਪਿੰਡ ਦੁਤਾਲ ਦੇ ਵਿੱਚ, ਹਲਕਾ ਸ਼ੁਤਰਾਣਾ ਦੇ ਵਿੱਚ ਪਹਿਲਾਂ ਇੱਕ ਸ਼ਲਾਘਾਯੋਗ ਉਪਰਾਲਾ ਕੀਤਾ ਹੈ ਕਿ ਸਾਉਣ ਦੇ ਮਹੀਨੇ ਦੇ ਵਿੱਚ ਆਪਣੇ ਪਿੰਡ ਦੇ ਬੱਚਿਆਂ ਨੂੰ ਇੱਕ ਸੱਭਿਆਚਾਰ ਨਾਲ ਜੋੜਨ ਦੇ ਲਈ ਅਸੀਂ ਤੀਆਂ ਦਾ ਜੋ ਸੈਲੀਬ੍ਰੇਟ ਇੱਕ ਫੰਕਸ਼ਨ ਰੱਖਿਆ ਹੈ। ਉਸ ਦੇ ਵਿੱਚ ਬੱਚਿਆਂ ਦਾ ਅਸੀਂ ਕੰਪੀਟੀਸ਼ਨ ਕਰਵਾਏ ਜਾ ਰਹੇ ਨੇ। ਕੰਪੀਟੀਸ਼ਨ ਦੇ ਵਿੱਚ ਜੋ ਬੱਚਾ ਫਸਟ ਤੇ ਸੈਕਿੰਡ ਆਊਗਾ, ਉਹਨੂੰ ਟਰੋਫੀਆਂ ਦੇ ਨਾਲ 1100-1100 ਇਨਾਮ ਦੇ ਕੇ ਉਹਨਾਂ ਦੀ ਹੌਸਲਾ ਅਫਜ਼ਾਈ ਕਰਕੇ, ਕਿਉਂਕਿ ਆਉਣ ਵਾਲੇ ਭਵਿੱਖ ਦੇ ਵਿੱਚ ਬੱਚਿਆਂ ਦੀ ਹੌਸਲਾ ਅਫਜ਼ਾਈ ਹੋਣਾ ਬਹੁਤ ਜ਼ਰੂਰੀ ਹੈ, ਤਾਂ ਜੋ ਬੱਚਿਆਂ ਦੇ ਇੱਕ ਜਜ਼ਬਾ ਪੈਦਾ ਹੋਵੇ। ਅੱਜ ਜਿਹੜਾ ਇਹ ਸਾਡਾ ਪਿੰਡ ਦੁਤਾਲ ਦੇ ਵਿੱਚ ਸੱਤੂ ਪੀਰ ਦੀ ਧਰਮਸ਼ਾਲਾ ਦੇ ਵਿੱਚ ਇਹ ਫੰਕਸ਼ਨ ਕਰਵਾਇਆ ਜਾ ਰਿਹਾ ਹੈ। ਇਸ ਦੇ ਵਿੱਚ ਸਾਡੇ ਚੇਅਰਪਰਸਨ ਨੇ ਮੈਡਮ ਸ਼ਬੀਨਾ ਬੇਗਮ ਜੀ ਔਰ ਆਪਣੇ ਪਟਿਆਲਾ ਜ਼ਿਲ੍ਹੇ ਦੇ CDPO madam, ਉਹ ਵੀ ਆ ਰਹੇ ਨੇ। ਇਸ ਪ੍ਰੋਗਰਾਮ ਦਾ ਹੀ ਨਾਮ ਰੱਖਿਆ ਹੈ ਮੇਲਾ ਤੀਆਂ ਦਾ ਪਿੰਡ ਦੁਤਾਲ ਦਾ।
ਮੇਲਾ ਤੀਆਂ ਦਾ ਪਿੰਡ ਦੁਤਾਲ।
ਦੁਤਾਲ ਦਾ ਜੀ।
ਔਰ ਤੁਹਾਡਾ ਫਸਟ ਪ੍ਰੋਗਰਾਮ ਹੈ ਜੀ?
ਹਾਂਜੀ, ਇਹ ਸਾਡਾ ਪਹਿਲਾ, ਸਾਡੀ ਲਾਈਫ ਦਾ ਹੀ ਫਸਟ ਪ੍ਰੋਗਰਾਮ ਹੈ ਤੀਆਂ ਦਾ।
ਓਕੇ ਸਰ।
ਜੀ।
ਸੋ ਬਹੁਤ ਬਹੁਤ ਧੰਨਵਾਦ ਜੀ।
ਜੀ ਜੀ, ਸ਼ੁਕਰੀਆ, ਧੰਨਵਾਦ, ਅਸਲਾਮ ਵਾਲੇਕੁਮ।